ਘਰੇ ਕੋਈ ਜਵਾਕ ਨਹੀਂ ਦਿਸਦਾ ਪਿਆ, ਪਤਾ ਨਹੀਂ ਕਿੱਧਰ ਨੂੰ ਗਏ। ਮਾਤਾ ਆ ਗਈ ਆ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਤਕੜੇ ਹੋ?
ਪਾਣੀ ਪੀ ਲੈ। ਠੀਕ ਆ ਪੁੱਤ, ਵਧੀਆ। ਹੋਰ ਸੁਣਾ, ਪਰਿਵਾਰ ਠੀਕ ਆ?
ਹਾਂਜੀ ਹਾਂਜੀ, ਵਧੀਆ, ਸਾਰੇ ਵਧੀਆ।
ਅੱਛਾ, ਹੋਰ ਸਾਰੇ ਜਵਾਕ ਜੱਲੇ ਵਧੀਆ?
ਸਾਰੇ ਵਧੀਆ ਜੀ, ਵਧੀਆ।
ਚੱਲ ਠੀਕ ਆ ਭਾਈ, ਮਹਾਰਾਜ ਤੰਦਰੁਸਤੀ ਦੇਵੇ।
ਹਾਂ, ਤੁਹਾਡੀ ਧੀ ਸਤਿ ਸ਼੍ਰੀ ਅਕਾਲ ਦਿੰਦੀ ਸੀ।
ਅੱਛਾ, ਸਤਿ ਸ੍ਰੀ ਅਕਾਲ ਪੁੱਤ। ਚੱਲ ਹੁੰਦਾ ਹੀ ਹੈ ਫਿਰ ਧੀ ਪੁੱਤਾਂ ਨੂੰ ਤਾਂ ਮਾਂ ਪਿਓ ਦਾ।
ਹਾਂ। ਇਹ ਤਾਂ ਹੈ ਜੀ। ਹੋਰ ਦੱਸੋ?
ਠੀਕ ਆ, ਵਧੀਆ। ਤੇ ਉਹ ਮੈਂ ਨਾ ਇੱਕ ਗੱਲ ਕਰਨੀ ਸੀ ਪੁੱਤ ਤੇਰੇ ਨਾਲ ਮੈਂ।
ਦੱਸੋ ਦੱਸੋ, ਕੀ ਗੱਲ ਕਰਨੀ ਹੈ?
ਮੈਂ ਆਖਿਆ ਆਪਣੀ ਕੁੜੀ ਬਾਰੇ, ਹੁਣ ਮੁਟਿਆਰ ਜਵਾਨ ਹੋ ਗਈ ਆ, ਫਿਰ ਉਮਰ ਲੰਘ ਜਾਂਦੀ ਆ ਤੇ ਕੋਈ ਆਪਾਂ ਰਿਸ਼ਤਾ ਵੇਂਦੇ।
ਹਾਂ ਹਾਂ, ਕੋਈ ਨੀ, ਦੇਖੋ ਦੇਖੋ ਦੇਖਦੇ ਨੇ।
ਹਾਂ, ਮੈਂ ਆਖਿਆ ਨਾ ਮੈਂ ਪੁੱਛੂੰਗੀ, ਰਾਏ ਕਰਦੀ ਆ ਤੇਰੇ ਨਾਲ।
ਨਾ ਕੋਈ ਨਹੀਂ, ਮੈਂ ਮੇਰੀ ਨਿਗਾਹ ਚ ਹੈਗਾ, ਜੇ ਤੁਹਾਡੀ ਨਿਗਾਹ ਚ ਆ, ਤੁਸੀਂ ਦੇਖ ਲਓ।
ਹੈਗਾ ਹੁਣ ਸਾਡੇ ਕੋਲ ਮੁੰਡਾ ਇੱਕ, ਚਰਨਜੀਤ ਉਹਦਾ ਨਾਂ।
ਅੱਛਾ।
ਉਹ ਬਸ ਇਹ ਕੰਮ ਹੀ ਕਰਾਉਂਦਾ, ਨਾਲੇ ਵਧੀਆ।
ਵਿਚੋਲਾ?
ਹਾਂ, ਜਾਣ ਪਛਾਣ ਉਹਦੇ ਨਾਲ ਆਪਣੀ।
ਅੱਛਾ ਅੱਛਾ।
ਹਾਂ, ਤੇ ਮੈਂ ਫੋਨ ਲਾ ਕੇ ਪੁੱਛਾਂ?
ਹਾਂ, ਪੁੱਛ ਲਓ, ਬੁਲਾ ਲਓ ਫਿਰ, ਕੋਈ ਨਹੀਂ।
ਤੂੰ ਮੈਨੂੰ ਲਾ ਕੇ ਦੇ ਫੋਨ।
ਕੀ ਨਾਂ ਕੀ ਉਹਦਾ?
ਉਹਦਾ ਨਾਂ ਚਰਨਜੀਤ।
ਚਰਨਜੀਤ।
ਹਾਂ।
ਤੇ ਹਲ
ਕਰਦੀ ਨਾ ਗੱਲ।
ਰਿਸ਼ਤਾ ਵਧੀਆ ਕਰਾ ਦੂਗਾ।
ਹਾਂ ਹਾਂ, ਲੈ ਉਹਨਾਂ ਦਾ ਕੰਮ ਹੀ ਇਹ ਹੈ, ਉਹਨੇ ਲਾਖਾ ਹੀ ਕਰਾਤੇ।
ਓਏ, ਆਹ ਕਿਹਦਾ ਫੋਨ ਆ ਗਿਆ? ਹੈਲੋ, ਹਾਂਜੀ ਦੱਸੋ। ਕੋਈ ਨਹੀਂ ਬੇਬੇ, ਮੈਂ ਇੱਧਰ ਦੀ ਲੰਘ ਹੀ ਰਿਹਾ ਸੀ ਤੇ ਮੈਂ ਤੁਹਾਡੇ ਕੋਲੇ ਪਹੁੰਚਣ ਵਾਲਾ। ਅੱਛਾ ਜੀ, ਹਾਂ ਹਾਂ, ਬਸ ਮੈਂ ਆਪਣੇ ਬਾਹਰ 'ਚ ਹੀ ਆ ਮੈਂ, ਅੱਗੇ ਮੈਨੂੰ ਹੋਰ ਕੰਮ ਸੀ, ਬਸ ਪਹੁੰਚਣ ਵਾਲਾ ਮੈਂ। ਠੀਕ ਆ, ਬਸ ਪਹੁੰਚ ਗਿਆ ਜੀ। ਚਲ ਵਧੀਆ ਹੋ ਗਿਆ। ਹੁਣ ਆਪਾਂ ਪੈਂਚਰਾਂ ਵਾਲੇ ਬਾਹਲੇ ਮੰਗਰ ਪਏ ਆ, ਪੈਂਚਰਾਂ ਵਾਲੇ ਦਾ ਤੋਪਾ ਇੱਥੇ ਭਰ ਦਿੰਨੇ ਆ, ਗੱਪ ਗੁੱਪ ਮਾਰ ਕੇ ਕਰਾ ਦਾਂਗੇ ਰਿਸ਼ਤਾ, ਤੇ ਆਪਾਂ ਨੂੰ ਛਾਪ ਪੈ ਜੂਗੀ, ਆਪੇ ਲੜਦੇ ਫਿਰਨਗੇ। ਚੱਲ ਓਏ, ਇਹਨਾਂ ਦਾ ਕਰਕੇ ਕੰਮ।
ਮਾਤਾ, ਆ ਬਾਈ ਆਂਦਾ, ਇਹ ਤਾਂ ਨਹੀਂ ਗਾ?
ਹਾਂ, ਲੈ ਆ ਗਿਆ, ਮੈਂ ਫੋਨ ਹੀ ਲਾਉਂਦੀ ਸੀਗੀ।
ਅੱਛਾ ਅੱਛਾ, ਆ ਵਿਚੋਲਾ।
ਹਾਂ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਕੀ ਹਾਲ ਬਾਈ ਜੀ? ਹੋਰ?
ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ, ਠੀਕ ਹੋ ਜੀ?
ਵਧੀਆ ਵਧੀਆ, ਤੁਸੀਂ ਦੱਸੋ।
ਹੋਰ ਮਾਤਾ ਜੀ, ਘਰ ਪਰਿਵਾਰ ਠੀਕ ਹੈ?
ਬਹੁਤ ਵਧੀਆ, ਤੂੰ ਸੁਣਾ।
ਬਸ ਵਧੀਆ ਜੀ।
ਮੈਂ ਤਾਂ ਕਿਹੜੇ ਵੇਲੇ ਦਾ ਫੋਨ ਕਰਿਆ ਤੇ ਹਲੇ ਹੁਣ ਆਇਆ, ਰਾਹਾਂ 'ਚ ਬਾਹਲਾ ਖੜਕਾ ਹੈ।
ਉਹ ਮਾਤਾ ਜੀ, ਤੁਹਾਨੂੰ ਪਤਾ ਹੀ ਆਪਣੇ ਕੰਮ ਦਾ, ਕੁੜੀ ਦਿਖਾਤੀ, ਕਿਸੇ ਨੂੰ ਮੁੰਡਾ ਦਿਖਾਤਾ, ਰਿਸ਼ਤਿਆਂ ਦਾ ਕੰਮ ਆਪਣਾ।
ਅੱਛਾ, ਰਿਸ਼ਤੇ ਕਰਾਉਂਦੇ ਹੋ ਤੁਸੀਂ?
ਹਾਂਜੀ, ਰਿਸ਼ਤੇ ਕਰਾਉਣੇ ਆ।
ਕਿੰਨੇ ਕੁ ਰਿਸ਼ਤੇ ਕਰਾਏ ਆ?
ਰਿਸ਼ਤੇ ਵੀਰੇ ਹੁਣ ਤੱਕ ਮੇਰੇ ਹਿਸਾਬ ਨਾਲ 25 30 ਕਰਵਾਤੇ ਹੋਣੇ।
ਅੱਛਾ।
ਹਾਂਜੀ।
ਕੋਈ ਚੱਜ ਦਾ ਰਿਸ਼ਤਾ ਵੀ ਕਰਾਇਆ ਕਿ ਸਾਰੇ?
ਨਾ ਜੀ ਨਾ, ਵਧੀਆ ਟੌਪ ਦੇ ਰਿਸ਼ਤੇ ਕਰਵਾਇਆ ਮੈਂ।
ਅੱਛਾ ਅੱਛਾ।
ਹਾਂ।
ਚਲੋ ਵਧੀਆ।
ਯਾਦ ਕਰਦੇ ਆ ਲੋਕ ਯਾਦ।
ਉਹ ਮੇਰੀ ਇੱਕ ਸਾਲੀ ਹੈ ਯਾਰ।
ਅੱਛਾ ਜੀ।
ਠੀਕ ਹੈ, ਜਾਣਦਾ ਹੈ ਤੂੰ ਕੁੜੀ ਨੂੰ?
ਹਾਂ।